ਜੇ ਬੇੜਾ
ਕੱਖ ਨਾ ਰਹੇ ਦੇਣੇ ਤੇਰਾ,
ਆਤਿਸ਼ੀ ਤੇਰਾ ਬਹਿਜੇ ਬੇੜਾ।
ਕੱਖ ਨਾ ਰਹੇ।
ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਵਿਧਾਨ ਸਭਾ ਵਿੱਚ ਬੋਲੇ ਗਏ ਕਥਿਤ ਅਪਸ਼ਬਦਾਂ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਧਰਨਾ ਲਾਇਆ ਗਿਆ। ਅਕਾਲੀ ਦਲ ਦੇ ਆਗੂਆਂ ਨੇ ਅਤੇ ਵਰਕਰਾਂ ਨੇ ਆਤਿਸ਼ੀ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਕਿ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਅਸੀਂ ਜਿਹੜਾ ਇਹ ਵਿਸ਼ਾਲ ਧਰਨਾ, ਇਹ ਧਰਨਾ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਨੇਤਾ ਆਤਿਸ਼ੀ, ਉਹਨਾਂ ਨੇ ਜਿਹੜੀ ਸਾਡੀ ਗੁਰੂ ਸਾਹਿਬਾਨ ਦੇ ਖਿਲਾਫ ਜੋ ਮੰਦੀ ਸ਼ਬਦਾਵਲੀ ਬੋਲੀ ਹੈ, ਉਹਦੇ ਖਿਲਾਫ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਤੇ ਉਸ ਤੋਂ ਬਾਅਦ ਅਸੀਂ ਮੈਮੋਰੰਡਮ ਦੇਣਾ ਤੇ ਆਤਿਸ਼ੀ ਜੀ ਦਾ ਇਹ ਪੁਤਲਾ ਵੀ ਫੂਕਣਾ।
ਸਾਡੇ ਬੜੇ ਸਤਿਕਾਰਯੋਗ ਹਰਦੀਪ ਸਿੰਘ ਜੀ ਖਿਦਰਾਬਾਦ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਕਿਸੇ ਹੋਰ ਮੇਰੇ ਭਰਾ ਦਾ ਨਾਂ ਬੋਲਣ ਤੋਂ ਰਹਿ ਗਿਆ ਹੋਵੇ, ਤੁਸੀਂ ਸਾਰੇ ਭਰਾ ਹੋ। ਮੇਰਾ ਵੀਰ ਗੁਰਮੀਤ ਸਿੰਘ ਜੀ ਲੰਬੜਦਾਰ ਰੈਫਰ ਤੋਂ, ਜਿਹੜਾ ਕਿ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਣ ਹੈ।
ਸੋ ਕੋਈ ਵੀ, ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਹੈ, ਉਪਦੇਸ਼ ਚੌ ਵਰਨਾ ਕੋ ਸਾਂਝਾ।
ਮੈਨੂੰ ਇਹ ਵੀ ਖੁਸ਼ੀ ਹੈ, ਤਕਰੀਬਨ ਜਿੰਨੇ ਵੀ ਲੰਬੜਦਾਰ ਨੇ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਣ ਨੇ।
ਜਿਹੜਾ ਸਿੱਖ ਧਰਮ ਹੈ ਉਹ ਹਰੇਕ ਧਰਮ ਦਾ ਸਤਿਕਾਰ ਕਰਦਾ, ਪਰ ਜਿਹੜੇ ਆਮ ਆਦਮੀ ਵਾਲੇ ਹੈ, ਇਹਨਾਂ ਨੇ ਨਾ ਕਿਸੇ ਧਰਮ ਦਾ ਸਤਿਕਾਰ ਕੀਤਾ, ਕਿਉਂਕਿ ਇਹਨਾਂ ਦੇ ਐਮਐਲਏ ਸਾਹਿਬ ਪਹਿਲਾਂ ਇੱਕ
ਬੋਲੇ ਸੋ ਨਿਹਾਲ।
ਉੱਥੇ ਮਲੇਰਕੋਟਲਾ ਅਦਾਲਤ ਦੇ ਵਿੱਚ
ਤੇ ਆਓ ਜੀ ਮਾਤਾ ਜੀ ਬੈਠੋ।
ਕਰਾਰ ਦਿੱਤੇ ਗਏ ਹੈ ਤੇ ਉਸ ਦੇ ਤਹਿਤ ਇਹਨਾਂ ਨੇ ਬਾਰ-ਬਾਰ ਹਰੇਕ ਧਰਮ ਦਾ ਮਜ਼ਾਕ,
ਸਾਡੇ ਬੜੇ ਹੀ ਸਤਿਕਾਰਯੋਗ ਮਾਤਾ ਮਨਮੋਹਨ,
ਪਰ ਜਿਹੜਾ ਸਿੱਖ ਧਰਮ ਹੈ ਉਹ ਸੈਕੂਲਰ ਸੋਚ ਲੈ ਕੇ ਚੱਲਦਾ।
ਜਿਹੜੇ ਕਿ ਬਹੁਤ ਹੀ ਸੀਨੀਅਰ ਲੀਡਰ ਨੇ, ਸਾਬਕਾ
ਸੋ ਇਸ ਕਰਕੇ
ਇਹ ਜਿਹੜੇ ਸਾਡੇ ਗੁਰੂ ਸਾਹਿਬ ਦੇ ਖਿਲਾਫ ਭੱਦੀ ਸ਼ਬਦਾਵਲੀ ਬੋਲੀ ਹੈ, ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਸਖਤ ਐਕਸ਼ਨ ਲਿਆ।
ਕੌਂਸਲਰ ਨੇ, ਉਹ ਵੀ ਆਪਣੇ ਵਿਚਕਾਰ ਪਹੁੰਚੇ ਨੇ। ਆਓ ਜੀ ਹਰਦੀਪ ਸਿੰਘ ਜੀ।
ਜਾਵੇ ਜਾਂ ਇਹ ਆਪਣੀ ਮਾਫੀ ਮੰਗਣ ਜੋ ਇਹਨਾਂ ਨੇ ਸ਼ਬਦ ਬੋਲੇ।
ਪਰ ਜਲੰਧਰ ਦੇ ਵਿੱਚ ਤਾਂ FIR ਲਈ ਕਹਿੰਦੇ ਫੇਕ ਜਿਹੜੀ ਆ ਚਿੱਠੀ ਸੀਗੀ, ਅਸੀਂ ਜਾਂਚ ਕਰਵਾ ਲਈ ਆ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਰਮਿੰਦਰ ਸਿੰਘ ਸੋਹਾਣਾ ਸਾਹਿਬ ਦੀ ਰਹਿਨੁਮਾਈ ਦੇ ਹੇਠ
ਪਰ ਦੂਜੇ ਪਾਸੇ ਜਿਹੜਾ ਦਿੱਲੀ ਵਿਧਾਨ ਸਭਾ ਦੇ ਵਿੱਚ ਕਹਿੰਦੇ ਇਹ ਤਾਂ ਹਲੇ ਜਾਂਚ ਹੋ ਹੀ ਨਹੀਂ ਸਕਦੀ, ਇਹ ਤਾਂ ਕਮੇਟੀ ਦਾ ਮਾਮਲਾ।
ਇਹ ਰੋਸ ਧਰਨਾ, ਜੋ ਕਿ ਆਪ ਪਾਰਟੀ,
ਦੇਖੋ, ਵਿਧਾਨ ਸਭਾ ਦੀ ਕਾਰਵਾਈ ਹੈ ਜਿਹੜੀ, ਉਹ ਇਹ ਨਹੀਂ ਹੈਗਾ ਵੀ ਕੋਈ ਬੋਲ ਕੇ ਚਲੇ ਗਿਆ, ਉਹ ਸਾਰੀ ਰਜਿਸਟਰਡ ਹੈ ਔਰ
ਝਾੜੂ ਪਾਰਟੀ ਦੀ ਜਿਹੜੀ ਜਮਾ ਸਰਕਾਰ ਵੱਲ ਨੂੰ ਚੱਲ ਰਹੀ ਮਾਨਸਿਕਤਾ ਦੇ ਖਿਲਾਫ
ਐਮਐਲਏ ਨੇ ਆਪਣੇ Facebook ਪੇਜ ਤੋਂ ਪਾਇਆ, ਉਹ
ਮੰਤਰੀਆਂ ਨੇ ਆਪਣੀਆਂ Facebook ਪੇਜਾਂ ਤੇ ਪਾਇਆ।
ਅੱਜ ਇਹ ਵਿਸ਼ਾਲ ਧਰਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ
ਸੋ ਇਸ ਕਰਕੇ ਵਿਧਾਨ
ਵਿਧਾਨ ਸਭਾ ਦੀ।
ਵਰਗਾਂ ਵੱਲੋਂ ਲਗਾਇਆ ਜਾ ਰਿਹਾ,
ਕੋਈ ਝੂਠੀ ਨਹੀਂ ਕਹਿ ਸਕਦਾ, ਜ਼ਿੰਮੇਵਾਰ ਬੰਦਿਆਂ ਨੇ ਗੱਲ ਕਹੀ ਹੈ ਔਰ ਉਹ ਜਨਤਕ ਹੋਈ ਹੈ।
ਜੋ ਕਿ ਦਿੱਲੀ ਦੀ ਸਾਬਕਾ ਉਪ ਮੁੱਖ ਮੰਤਰੀ ਆਤਿਸ਼ੀ, ਜੋ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸੀਐਮ ਨੂੰ
ਉਹ ਜਨਤਕ ਹੋਣ ਤੇ ਹੀ ਅੱਜ ਜਿਹੜੀ ਸਿੱਖ ਕੌਮ ਹੈ, ਜਿਹੜੇ ਪੰਜਾਬ ਦੇ ਲੋਕ ਹੈ, ਉਹ ਹਰਕਤ ਚ ਆਏ।
ਧਾਰਮਿਕ ਤੌਰ ਤੇ ਬਰਬਾਦ ਕਰਿਆ ਜਾ ਰਿਹਾ, ਪੰਜਾਬ ਦੇ ਫਾਈਨੈਂਸ ਲੁੱਟੇ ਜਾ ਰਹੇ ਆ।
ਬੁਲਾਉਣਾ ਨਹੀਂ ਚਾਹੀਦਾ ਸੀ। ਸੀਐਮ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਹੀਂ ਬੁਲਾਇਆ ਗਿਆ, ਸੀਐਮ ਨੂੰ ਸਕੱਤਰੇਤ ਤੇ ਬੁਲਾਇਆ ਗਿਆ, ਜਿਹੜਾ ਕਿ ਮੈਂ ਕਹਿੰਦਾ ਜਥੇਦਾਰ ਸਰਦਾਰ ਗੁਰਦੱਤ ਸਾਹਿਬ ਦਾ ਬਹੁਤ ਦੂਰ ਅੰਦੇਸ਼ੀ ਦਾ ਫੈਸਲਾ ਹੈ।
ਤੁਸੀਂ ਦੇਖੋ, ਮੈਂ ਅੱਜ ਮਨਿਕ ਗੋਇਲ ਜੀ ਦੀ ਇੱਕ ਵੀਡੀਓ ਦੇਖ ਰਿਹਾ ਸੀਗਾ। ਇੱਥੋਂ ਜਹਾਜ਼ ਉਡਾਉਂਦੇ ਆ, 2 ਘੰਟੇ ਹਵਾ 'ਚ ਚੱਕਰ ਮਰਵਾ ਕੇ ਫਿਰ ਇੱਥੇ ਤਾਰ ਦਿੰਦੇ ਆ। ਮਤਲਬ ਕਿਸ ਤਰ੍ਹਾਂ ਸਾਡੇ ਵਸੀਲੇ ਲੁੱਟੇ ਜਾ ਰਹੇ ਆ।
ਐਂ ਤਾਂ ਕੱਲ ਨੂੰ ਸਾਡੇ ਸਿੱਖ ਵਿਰੋਧੀ ਲੋਕ ਸਾਡੇ ਉਂਗਲ ਚੱਕ ਬੋਲਦੇ ਰਹਿਣਗੇ, ਬੁਲਾਊਗਾ ਕੌਣ ਨੂੰ, ਕੌਣ ਸੱਦੂਗਾ?
ਹਜ਼ਾਰਾਂ ਕਰੋੜਾਂ ਰੁਪਈਆ ਪਬਲਿਸਿਟੀ ਦੇ ਖਰਚ ਕਰਿਆ ਜਾ ਰਿਹਾ। ਰੋਜ਼ ਗੈਂਗ ਵਾਰਾਂ ਹੋ ਰਹੀਆਂ, ਕਤਲੇਆਮ ਹੋ ਰਹੇ ਆ, ਗੋਲੀਆਂ ਚੱਲ ਰਹੀਆਂ।
ਉਹ ਸਾਡਾ ਅਕਾਲ ਤਖਤ ਸਾਹਿਬ ਸੁਪਰੀਮ ਹੈ।
ਤੁਸੀਂ ਪਹਿਲੀ ਤਰੀਕ ਤੋਂ ਅੱਜ ਤੱਕ ਦੇਖ ਲਿਓ, ਡੇਲੀ ਕਤਲ, ਗੋਲੀਆਂ, ਗੈਂਗਵਾਰ, ਫਰੌਤੀਆਂ ਪੰਜਾਬ 'ਚ ਮੰਗੀ ਜਾ ਰਹੀਆਂ।
ਮੈਂ ਕਹਿੰਦਾ ਬਹੁਤ ਵਧੀਆ ਫੈਸਲਾ ਜਥੇਦਾਰ ਸਾਹਿਬ ਦਾ। ਉੱਥੇ ਹੁਣ ਆਪਣੇ ਵਿਚਾਰ ਰੱਖਣ, ਸੀਐਮ ਉੱਥੇ ਦੱਸਣ, ਦੱਸਣ ਖੋਲ ਕੇ, ਨਾਲੇ ਜਥੇਦਾਰ ਸਾਹਿਬ ਦੱਸਣ ਗੋਲਕਾਂ ਕਿੱਥੇ ਕਾਨੂੰਨ ਵਿਰੋਧੀ ਆ।
ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਕਿਸਾਨ ਉਹ ਦੁਖੀ ਆ, ਨੌਜਵਾਨ ਉਹ ਤੰਗ ਆ, ਵਪਾਰੀ ਬਹੁਤ ਦੁਖੀ ਆ, ਸੋ ਕਰਮਚਾਰੀ ਦੁਖੀ ਆ।
ਸੋ ਮੈਂ ਜਿੰਨੇ ਵੀ ਐਲ.ਕੇ. ਸ਼ਰਮਾ ਜੀ, ਸੋਹਾਣਾ ਸਾਹਿਬ, ਰਵਿੰਦਰ ਸਿੰਘ ਜੀ ਖੇੜਾ, ਸਾਡੇ ਸਤਿਕਾਰਯੋਗ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਆਪਾਂ ਇੱਥੇ ਇਕੱਤਰ ਹੋਏ ਆ।
ਸੋ ਇਹ ਸਾਰਾ ਕੁਝ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਪੰਜਾਬੀਆਂ ਨੂੰ ਸਮਝਣ ਦੀ ਲੋੜ ਆ ਵੀ ਇਹਨਾਂ ਜਿਹੜੀ ਬੁਰਾਈਆਂ ਹੀ ਕਹਾਂਗਾ, ਉਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਆਪਾਂ ਨੂੰ ਹੰਭਲਾ ਮਾਰਨ ਦੀ ਲੋੜ ਹੈ।
ਸੋ ਅੱਜ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਇਹ ਪਿੰਡਾਂ ਦੇ ਵਿੱਚ ਯਾਦ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਾਪਸ।